ਪਟਿਆਲਾ ਪੁਲਿਸ ਨੇ ਇੱਕ ਲਾਈਵ ਮੁਕਾਬਲੇ ਦੌਰਾਨ ਗੈਂਗਸਟਰ ਗੁਰਪ੍ਰੀਤ ਸਿੰਘ ਉਰਫ ਬੱਬੂ ਪੁੱਤਰ ਗੁਰਚਰਨ ਸਿੰਘ ਨਿਵਾਸੀ ਪਿੰਡ ਨਨਹੇੜਾ, ਥਾਣਾ ਘੱਗਾ ਨੂੰ ਗ੍ਰਿਫਤਾਰ ਕਰਨ 'ਚ ਕਾਮਯਾਬੀ ਹਾਸਲ ਕੀਤੀ ਹੈ। ਇਸ ਦੇ ਕੋਲੋਂ 6 ਪਿਸਤੌਲ, 36 ਜ਼ਿੰਦਾ ਕਾਰਤੂਸ ਅਤੇ ਚੋਰੀ ਦਾ ਸਕੂਟਰ ਵੀ ਬਰਾਮਦ ਹੋਇਆ ਹੈ।
ਮਾਨਯੋਗ ਡੀਜੀਪੀ ਪੰਜਾਬ ਤੇ ਮਾਨਯੋਗ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ ਹੇਠ ਪਟਿਆਲਾ ਪੁਲਿਸ ਲਗਾਤਾਰ ਕ੍ਰਿਮੀਨਲ ਅਤੇ ਗੈਂਗਸਟਰ ਤੇ ਸਮਾਜ ਵਿਰੋਧੀ ਅਨਸਰਾਂ ਦੇ ਖਿਲਾਫ ਸਖਤ ਕਾਰਵਾਈ ਕਰਦੀ ਰਹੀ। ਉਸੇ ਲੜੀ 'ਚ ਅੱਜ ਸਾਨੂੰ ਕਾਫੀ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਇੱਕ ਲਾਈਵ ਐਨਕਾਊਂਟਰ ਦੇ ਦੌਰਾਨ ਇੱਕ ਕੁਖਿਆਤ ਅਪਰਾਧੀ, ਜਿਹੜਾ ਕਿ ਗੋਲਡੀ ਢਿੱਲੋਂ ਗੈਂਗ ਨਾਲ ਸੰਬੰਧਿਤ ਆ, ਉਹਨੂੰ ਇੰਚਾਰਜ ਸੀਆਈਏ ਪਟਿਆਲਾ ਇੰਸਪੈਕਟਰ ਪ੍ਰਦੀਪ ਬਾਜਵਾ ਤੇ ਇਹਨਾਂ ਦੀ ਟੀਮ ਨੇ ਰਾਉਂਡ ਅਪ ਕੀਤਾ। ਜਦੋਂ ਰਾਉਂਡ ਅਪ ਕਰਨ ਵੇਲੇ ਇਹਨੂੰ ਰੁਕਣ ਦਾ ਇਸ਼ਾਰਾ ਕੀਤਾ ਗਿਆ ਤੇ ਇਹਨੇ ਰੁਕਣ ਦੀ ਥਾਂ ਤੇ ਪੁਲਿਸ ਪਾਰਟੀ ਦੇ ਉੱਪਰ ਤਿੰਨ ਫਾਇਰ ਕੀਤੇ, ਜਿਨ੍ਹਾਂ ਚੋਂ ਇੱਕ ਫਾਇਰ ਪੁਲਿਸ ਪਾਰਟੀ ਦੀ ਬੋਲੇਰੋ ਗੱਡੀ ਦੀ ਵਿੰਡਸ਼ੀਲਡ ਨੂੰ ਪਾਰ ਕਰਦਾ ਹੋਇਆ ਲੰਘ ਗਿਆ ਤੇ ਮੁਲਾਜ਼ਮ ਦਾ ਬਹੁਤ ਮੁਸ਼ਕਿਲ ਨਾਲ ਬਚਾਅ ਹੋਇਆ। ਪੁਲਿਸ ਪਾਰਟੀ ਨੇ ਜਵਾਬੀ ਕਾਰਵਾਈ ਕਰਦੇ ਹੋਏ ਤੇ ਇਹਨੂੰ ਇਹਦੇ ਲੈਗ 'ਚ ਬੁਲੇਟ ਇੰਜਰੀ ਹੋਈ ਆ ਤੇ ਇਹਨੂੰ ਜਾਬਤੇ ਅਨੁਸਾਰ ਗ੍ਰਿਫਤਾਰ ਕਰਕੇ ਹਸਪਤਾਲ ਜਿਹੜਾ ਦਾਖਲ ਕੀਤਾ ਗਿਆ। ਇਸ ਕੁਖਿਆਤ ਅਪਰਾਧੀ ਜਿਹੜਾ ਆ, ਇਹਦਾ ਗੋਲਡੀ ਢਿੱਲੋਂ ਗੈਂਗ ਨਾਲ ਸੰਬੰਧ ਆ ਤੇ ਇਹਨੇ ਆਪਣੇ ਹੈਂਡਲਰ, ਜਿਹੜਾ ਕਿ USA 'ਚ ਸੰਨੀ ਨਾਮ ਦਾ ਇੱਕ ਹੈਂਡਲਰ ਆ ਇਹਦਾ, ਉਹਦੇ ਇਸ਼ਾਰਿਆਂ ਤੇ ਇਹਨੇ ਪਿਸਟਲ ਕਲੈਕਟ ਕੀਤੇ ਸੀ ਤੇ ਉਹ ਪਿਸਟਲ ਇਹ ਉੱਥੋਂ ਲੈ ਕੇ ਨਿਕਲਿਆ ਸੀ ਤੇ ਸਾਡੇ ਕੋਲੇ ਸੀਕ੍ਰੀਟ ਇਨਫੋਰਮੇਸ਼ਨ ਸੀਗੀ ਤੇ ਟੈਕਨੀਕਲ ਇਨਪੁਟ ਸੀਗਾ ਇਹਦੀ ਮੂਵਮੈਂਟ ਬਾਰੇ ਤੇ ਇਹਦੇ ਤੋਂ 6 ਵੈਪਨ ਜਿਹੜੇ ਆ ਉਹ ਰਿਕਵਰ ਹੋਏ ਆ ਤੇ 40 ਤੋਂ 50 ਜਿਹੜੇ ਆ ਰੌਂਦ ਉਹ ਵੀ ਰਿਕਵਰ ਹੋਏ ਆ। ਇਹ ਗੁਰਪ੍ਰੀਤ ਸਿੰਘ ਉਰਫ ਬੱਬੂ ਨਾਮ ਦਾ ਘੱਗੇ ਏਰੀਏ ਦਾ ਰਹਿਣ ਵਾਲਾ ਹੈ ਤੇ ਇਹਨੇ ਕੁਝ ਸਮੇਂ ਪਹਿਲਾਂ ਇੱਕ ਬੈਂਕ ਡਕੈਤੀ ਕੀਤੀ ਸੀ ਤੇ ਬੈਂਕ ਦੇ ਸਿਕਿਉਰਿਟੀ ਗਾਰਡ ਦਾ ਵੀ ਜਿਹੜਾ ਆ ਇਹਨੇ ਅਸਲਾ ਉੱਥੋਂ ਖੋਹ ਲਿਆ ਸੀ ਤੇ ਇਹਦੇ ਤੇ 5 ਤੋਂ ਵੱਧ ਮੁਕੱਦਮੇ ਇਰਾਦਾ ਕਤਲ ਦੇ, ਡਕੈਤੀ ਦੇ ਤੇ ਆਰਮਜ਼ ਐਕਟ ਵਗੈਰਾ ਦੇ ਦਰਜ ਆ। ਤੇ ਤੁਹਾਡੇ ਰਾਹੀਂ ਮੈਂ ਸਾਰੇ ਗੈਂਗਸਟਰਸ ਨੂੰ ਸਖਤ ਸੁਨੇਹਾ ਦੇਣਾ ਚਾਹੁੰਦਾ ਹਾਂ ਕਿ ਪਟਿਆਲਾ ਪੁਲਿਸ ਬਿਲਕੁਲ ਮੁਸਤੈਦੀ ਨਾਲ ਸ਼ਰਾਰਤੀ ਅਨਸਰਾਂ ਦੇ ਖਿਲਾਫ ਕਾਰਵਾਈ ਕਰ ਰਹੀ ਹੈ ਤੇ ਕਿਸੇ ਪ੍ਰਕਾਰ ਦੀ ਵੀ ਢਿੱਲ ਨਹੀਂ ਵਰਤੀ ਜਾਊਗੀ ਤੇ ਸਖਤ ਕਾਰਵਾਈ ਕੀਤੀ ਜਾਊਗੀ।